ਸੋਸ਼ਲ ਮੀਡੀਆ ਤੇ ਠੱਗੀ ਮਾਰਨ ਦੇ ਮਾਮਲੇ ਲਗਾਤਾਰ ਸੁਣਨ ਨੂੰ ਮਿਲ ਰਹੇ ਨੇ। ਹੁਣ ਸੋਸ਼ਲ ਮੀਡੀਆ ਤੇ ਇੱਕ ਵਾਰ ਫਿਰ ਧੋਖਾਧੜੀ ਦਾ ਅਜਿਹਾ ਹੀ ਮਾਮਲਾ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਹੋਰ ਵੀ ਹੈਰਾਨੀ ਹੋਈ ਹੈ। ਜਦਕਿ ਜ਼ਿਲ੍ਹਾ ਜਲੰਧਰ ਦੇ ਨੌਜਵਾਨ ਜੋ ਕਿ ਦੁਬਈ 'ਚ ਕੰਮ ਕਰਦਾ ਸੀ, ਸੋਸ਼ਲ ਮੀਡੀਆ ਤੇ ਮਨਪ੍ਰੀਤ ਕੌਰ ਨਾਂ ਦੀ ਫਰਜ਼ੀ ਲੜਕੀ ਦੇ ਨਾਲ ਉਸ ਦੀ ਦੋਸਤੀ ਹੋ ਗਈ। ਇਹ ਦੋਸਤੀ ਇੰਨੀ ਡੂੰਘੀ ਹੋ ਗਈ ਕਿ ਦੋਵਾਂ ਨੇ ਵਿਆਹ ਕਰਨ ਦਾ ਫੈਸਲਾ ਕੀਤਾ, ਪਰ ਨਾ ਤਾਂ ਉਹ ਇੱਕ ਦੂਜੇ ਨੂੰ ਮਿਲੇ ਤੇ ਨਾ ਹੀ ਕਿਸੇ ਨੇ ਇੱਕ ਦੂਜੇ ਨੂੰ ਵੇਖਿਆ। ਤੇ ਵਿਆਹ ਦਾ ਦਿਨ ਸੀ ਤੇ ਮੋਗਾ ਦੇ ਰੋਜ਼ ਗਾਰਡਨ ਪੈਲੇਸ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਤੈਅ ਕੀਤਾ ਗਿਆ। ਲਾੜਾ 12 ਵਜੇ ਦੇ ਕਰੀਬ ਮੋਗਾ ਪਹੁੰਚਿਆ, ਪਰ ਮੋਗਾ ਆ ਕੇ ਪਤਾ ਲੱਗਾ ਕਿ ਇਸ ਨਾਂ ਦਾ ਕੋਈ ਪੈਲੇਸ ਹੀ ਨਹੀਂ ਹੈ। ਜਦੋਂ ਲੜਕੀ ਨੂੰ ਫੋਨ ਕੀਤਾ ਤਾਂ ਉਸ ਨੇ ਸਿਰਫ ਇੰਨਾ ਹੀ ਕਿਹਾ ਕਿ ਤੁਸੀਂ ਇੱਥੇ ਰੁਕੋ, ਅਸੀਂ ਤੁਹਾਨੂੰ ਲੈਣ ਆ ਰਹੇ ਹਾਂ। ਇਸ ਤੋਂ ਬਾਅਦ ਫੋਨ ਬੰਦ ਹੋ ਗਿਆ। ਜਦੋਂ ਲਾੜਾ ਵਿਆਹ ਦੇ ਨਜ਼ਦੀਕੀ ਮਹਿਮਾਨਾਂ ਨੂੰ ਸੁੱਤਾ ਤਾਂ ਨਾਲ ਹੀ ਇਹ ਦੁਪਹਿਰ 12 ਵਜੇ ਤੋਂ 6 ਵਜੇ ਤੱਕ ਭੁੱਖੇ ਪਿਆਸੇ ਲੋਹਾਰਾ ਚੌਂਕ ਤੇ ਖੜੇ ਰਹੇ, ਪਰ ਕੋਈ ਉਹਨਾਂ ਨੂੰ ਲੈਣ ਦੇ ਲਈ ਹੀ ਨਹੀਂ ਆਇਆ।
ਉਹ ਲੜਕਾ ਦੀਪਕ ਕੁਮਾਰ ਆ, ਪੁੱਤਰ ਪ੍ਰੇਮ ਚੰਦ, ਮੜਿਆਲਾ ਪਿੰਡ ਪੈਂਦਾ ਨਕੋਦਰ ਥਾਣੇ 'ਚ, ਜ਼ਿਲ੍ਹਾ ਜਲੰਧਰ। ਉਹ ਬਾਹਰ ਦੁਬਈ ਵਿੱਚ ਸੀ। ਉਹਦੀ ਮਨਪ੍ਰੀਤ ਪੁੱਤਰੀ ਜਗਤਾਰ ਸਿੰਘ ਵਾਸੀ ਮੋਗਾ ਨਾਲ ਇੰਸਟਾਗ੍ਰਾਮ ਤੇ ਗੱਲਬਾਤ ਹੁੰਦੀ ਰਹੀ। ਉਹਨਾਂ ਨੇ ਅੱਜ 6 ਤਰੀਕ ਨੂੰ ਆਪਦੀ ਮੈਰਿਜ ਰੱਖੀ ਸੀ, ਆਨੰਦ ਕਾਰਜ ਸੀਗੇ। ਉਹ ਆਪਣੀ ਬਰਾਤ ਲੈ ਕੇ ਆਪਣੇ ਪਿੰਡੋਂ ਮੋਗੇ ਆਏ ਤੇ ਉਹਨਾਂ ਨੇ ਆਪਣਾ ਕੋਈ ਥਾਂ ਟਿਕਾਣਾ ਨਹੀਂ ਦੱਸਿਆ। ਹਾਂ, ਅਖੀਰ ਵੱਡੀ ਕਰਕੇ ਉਹ ਸਾਡੇ ਕੋਲ ਥਾਣੇ ਤੇ ਆਪਣੀ ਕੰਪਲੇਂਟ ਦਿੱਤੀ ਹੈ, ਜਿਹਨੀ ਕੰਪਲੇਂਟ ਲਈ ਹੈ। ਅਸੀਂ ਇਹਨਾਂ ਦਾ ਫਰਦਰ ਨੰਬਰਾਂ ਦੀ ਡਿਟੇਲ ਕਢਾ ਕੇ ਅਸੀਂ ਟੈਕਨੀਕਲ ਤਰੀਕੇ ਦੇ ਨਾਲ ਅਸੀਂ ਇਹਦੀ ਜਾਂਚ ਕਰਾਂਗੇ। ਔਰ ਮੈਂ ਮੈਸੇਜ ਵੀ ਦੇਣਾ ਚਾਹੁੰਦਾ ਵੀ ਇਹੋ ਜਿਹੇ ਜੋ ਸਮਾਜ ਵਿੱਚ ਫੋਨ ਦੇ ਉੱਤੇ ਤਾਲਮੇਲ ਕਰਦੇ ਆ ਜਾਂ ਵੀ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਉਹਨਾਂ ਨੂੰ।
ਇਹਨਾਂ ਦਾ ਪਹਿਲਾਂ ਕੋਈ ਸੰਪਰਕ ਨਹੀਂ ਹੋਇਆ ਸੀ ਆਪਸ 'ਚ?
ਨਹੀਂ, ਇਹਨਾਂ ਫੋਨ ਤੇ ਸੰਪਰਕ ਹੋਇਆ, ਇਹਨਾਂ ਦਾ ਆਪਸ ਵਿੱਚ ਕੋਈ ਸੰਪਰਕ ਨਹੀਂ ਹੋਇਆ।
ਮੁੰਡਾ ਕਿੱਥੇ ਰਹਿੰਦਾ ਸੀ?
ਮੁੰਡਾ ਦੁਬਈ ਸੀਗਾ ਜੀ।
ਕਿੰਨੀ ਦੇਰ ਪਹਿਲਾਂ ਆਇਆ ਸੀ?
ਦੁਬਈ ਤੋਂ ਪਰਸੋਂ ਹੀ ਆਇਆ ਸੀਗਾ ਜੀ ਉਹ।
ਤੇ ਪੈਲਸ ਦੱਸਿਆ ਸੀ ਕਿਹੜੇ ਪੈਲਸ 'ਚ ਵਿਆਹ ਰੱਖਿਆ?
ਪੈਲਸ ਨਹੀਂ ਦੱਸਿਆ, ਕਹਿੰਦੇ ਤੁਹਾਡੇ ਮੁੰਡੇ ਬੰਦੇ ਆਉਣਗੇ ਮੂਹਰੇ ਅੱਗੇ, ਉਸ ਨੂੰ ਲੈ ਕੇ ਜਾਣਗੇ, ਰਿਸੀਵ ਕਰਨਗੇ।
ਉਹ ਕਹਿੰਦੇ ਕੋਈ ਰੋਜ਼ ਗਾਰਡਨ ਕੇ ਰੋਜ਼ ਪੈਲਸ ਕੁਛ ਇੱਦਾਂ ਨਾ।
ਇਹਨਾਂ ਨੇ ਰੋਜ਼ ਗਾਰਡਨ ਕਿਹਾ ਸੀਗਾ, ਪਰ ਇੱਥੇ ਰੋਜ਼ ਗਾਰਡਨ ਕੋਈ ਮੋਗੇ 'ਚ ਹੈ ਹੀ ਨਹੀਂ ਇਹ ਨਾਂ ਦਾ ਕੋਈ।